ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique & Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਡੇਟ ਹੈਗੀ 18 ਅਕਤੂਬਰ ਹੈ, ਅੱਜ ਮੇਰਾ ਜਨਮ ਦਿਨ ਹੈਗਾ। ਹੁਣ ਅਸੀਂ ਧੂਰੀ ਬੁਟੀਕ ਤੇ ਜਾ ਰਹੇ ਹਾਂ। ਹਰਸ ਵੀ ਆਇਆ ਹੋਇਆ ਸੀਗਾ ਕਿਉਂਕਿ ਇਹਨੂੰ ਛੁੱਟੀਆਂ ਨੇ ਹਨਾ ਹੁਣ ਦੀਵਾਲੀ ਦੀਆਂ, ਤੇ ਬੁਟੀਕ ਤੇ ਅੱਜ ਥੋੜਾ ਜਿਹਾ ਲੇਟ ਹੀ ਹੋ ਗਏ ਜਾਣ ਨੂੰ, 9:30 9:45 ਹੋ ਗਏ ਨੇ। ਦੇਖੋ, ਮੈਂ ਤੁਹਾਨੂੰ ਆਪਣਾ ਸੂਟ ਦਿਖਾ ਦਿੰਨੀ ਆ, ਫਿਰ ਦਿਖਾਵਾਂਗੇ। ਚਲੋ ਆਪਾਂ ਕਿੱਦਾਂ ਦਾ ਹਨਾ ਸੈਲੀਬ੍ਰੇਟ ਕਰਦੇ ਹਾਂ, ਸਟੂਡੈਂਟਸ ਨਾਲ ਹੀ ਕਰਾਂਗੇ ਤੇ ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ ਹਨਾ। ਅੱਜ ਕੋਈ ਕੰਮ ਨਹੀਂ ਕਰਾਂਗੇ ਅੱਜ ਤਾਂ। ਹੁਣ ਆਪਾਂ ਚੱਲੇ ਆਂ ਜੀ ਬੁਟੀਕ ਤੇ ਧੂਰੀ। ਜੀਰੀ ਵੀ ਆਪਾਂ ਨੇ ਵੱਢ ਲਈ ਤੇ ਲੌਕ ਲੁਕ ਲਾ ਤੇ, ਆਹ ਲੌਕ ਲਾ ਦੋ ਬਾਹਰਲਾ।
Omi Sandhu.
Hello, ਹਾਂ, ਮੈਂ ਕਰਦਾ 1 ਮਿੰਟ।
15 ਕੁ ਮਿੰਟਾਂ 'ਚ ਆਪਾਂ ਨੇ ਪਹੁੰਚ ਜਾਣਾ ਜੀ ਧੂਰੀ। ਪਿਛਲੇ ਸਾਲ ਆਪਾਂ ਨੇ ਆਪਣੇ ਪੁਰਾਣੇ ਬੁਟੀਕ ਤੇ ਜਿਹੜਾ ਹੈਗਾ ਜਨਮ ਦਿਨ ਮਨਾਇਆ ਸੀਗਾ, ਇਸ ਵਾਰੀ ਹਨਾ ਆਪਾਂ ਆਪਦੇ ਨਵੇਂ ਬੁਟੀਕ ਤੇ ਜਨਮ ਦਿਨ ਮਨਾਵਾਂਗੇ ਬਾਬਾ ਜੀ ਦੀ ਕਿਰਪਾ ਨਾਲ। ਲਓ ਜੀ, ਹੁਣ ਲੈ ਕੇ ਆਏ ਨੇ ਕੇਕ, ਸੰਧੂ ਸਾਹਿਬ ਤੇ ਹਰਸੀ ਕੇਕ ਲੈ ਕੇ ਆਏ ਆ ਤੇ ਬਾਕੀ ਹੋਰ ਖਾਣ ਪੀਣ ਦਾ ਸਮਾਨ ਸਾਰਾ ਹਨਾ। ਰਲ ਮਿਲ ਕੇ ਜਿੰਨੇ ਸਟੂਡੈਂਟਸ ਆਏ ਨੇ ਆਪਾਂ ਸਾਰਿਆਂ ਨਾਲ ਮਨਾਉਂਦੇ ਆ ਜਨਮ ਦਿਨ। ਤੇ ਅੱਧੇ ਮੇਰੇ ਸਟੂਡੈਂਟ ਅੱਜ ਆਏ ਨਹੀਂ ਹਨਾ, ਕਿਉਂਕਿ ਸਾਰਿਆਂ ਨੂੰ ਹਨਾ ਦੀਵਾਲੀ ਕਰਕੇ ਸਾਫ਼ ਸਫਾਈਆਂ ਚੱਲ ਰਹੀਆਂ ਨੇ, ਬਹੁਤ ਸਟੂਡੈਂਟ ਘੱਟ ਆ ਰਹੇ ਆ।
ਮਾਰ ਦੇ ਫੂਕ।
ਹਾਂ।
ਗੁਰਸ਼ਾਨ।
ਗੁਰਸ਼ਾਨ।
ਫੂਕ ਮਾਰ ਦੋ।
ਫੂਕ ਮਾਰ ਦੇ, ਹੈਪੀ ਬਰਥਡੇ ਕਰ ਦੋ।
Happy birthday to you, happy birthday to. ਬੋਲ ਤਾਂ ਪਾਓ ਕੋਈ, ਮੇਰੀ ਆਵਾਜ਼ ਵਿੱਚ ਕੱਲੀ ਨਹੀਂ ਆਈ ਜਾਂਦੀ। ਸ਼ਾਂਤ ਜੇ ਮਾਹੌਲ 'ਚ ਤੁਸੀਂ ਕੇਕ ਕਟਵਾਤਾ ਕੱਲ ਵੀ ਅੱਜ ਵੀ।
ਚਲ ਆ ਜਾ ਪੁੱਤ, ਕਟਾਓ, ਚਲੋ ਚਲੋ ਕੱਟੋ।
ਯਾਰ ਕਹਿ ਲੋ ਕੁਛ, ਚੁੱਪ ਕਰਕੇ ਖੜ ਗਈ ਆ।
ਚਲੋ।
ਸੰਗ ਰਿਹਾ।
ਸੰਗ ਦੇਣੇ ਨਹੀਂ ਦੂਆ।
ਰਿਹਾ। ਹੁਣ ਖਾਊਗਾ ਜੀ, ਹੁਣ ਖਾਊ ਮੈਨੂੰ ਲੱਗਦਾ।
ਦੇਖੋ ਖਾ।
ਲਾਲਾਂ ਤਾਂ ਡਿੱਗੀਆਂ ਪਈਆਂ ਨੇ ਪੂਰੀਆਂ।
ਸੰਗ ਗਿਆ, ਸਹੀ ਗੱਲ।
ਚਲੋ ਜੀ, ਤੁਸੀਂ ਵੀਰ ਜੀ ਦੇ ਮੂੰਹ 'ਚ ਪਾ ਦਿਓ।
ਆ ਜਾ ਹਰਸ ਇੱਧਰ।
ਚਲੋ ਵੀਰ ਜੀ।
ਫੋਟੋ?
ਫੋਟੋ ਨਹੀਂ ਹੋਈ ਹੈਗੀ, ਕੱਲੀ ਵੀਡੀਓ ਬਣਾਈ ਆ। ਪਹਿਲਾਂ ਫੋਟੋ ਕਰ ਦੇ।
ਵਧੀਆ। ਹਰਸ਼ ਨੂੰ ਹੋ ਜਾਏਗਾ।
ਗੁਰਸ਼ਾਨ ਦੇਖੀ, ਸੁਣਦੇ ਨਹੀਂ।
ਝਾਕਦੇ ਨਹੀਂ ਤਾਂ।
ਆ ਖਾ ਲੈ, ਖਾ ਲੈ। ਦੇਖੀ ਉਧਰ ਸਿਮਰੀ ਕਹਿੰਦੀ, ਦੇਖੀ ਉਧਰ, ਇੱਧਰ।
ਫੋਟੋ ਕਰ ਦੋ।
ਭੂਆ ਕੇ ਨਹੀਂ ਝਾਕ ਲੈ।
ਬੂਆ ਕਿੱਥੇ ਆ? ਨਾ।
ਮਨ ਤਾਂ ਕਰਦਾ।
ਰਹਿਣ, ਹਾਂ, ਰਹਿਣ ਦੋ, ਨਹੀਂ। ਬੂਆ ਕਿੱਥੇ ਆ? ਦੇਖੀ ਰੁਕਨ, ਦੇਖ ਲੈ ਇੱਧਰ ਦੇਖਿਓ। ਚੱਲ ਛੱਡ ਦੇ ਉਹਨੂੰ।
ਇੱਧਰ ਦੇਖ, ਫੋਟੋ ਹੋ ਰਹੀ ਆ।
ਉਹ ਦੇਖ।
ਠੀਕ ਹੈ, ਆ ਜਾਓ ਬਾਈ।
ਰਾਜੂ।
ਧੁੱਪ ਧੁੱਪ ਗਰਮੀ ਲੱਗੀ ਜਾਂਦੀ ਆ ਇੱਥੇ ਤਾਂ।
ਵੀਰ ਜੀ, ਤੁਹਾਡੀ ਦੋਨਾਂ ਦੀ ਕਰਦਾ ਇੱਕ ਵਾਰੀ ਮੈਂ।
ਤੁਸੀਂ ਜਾਓ, ਮੈਂ ਵੀਡੀਓ ਬਣਾਉਣੀ, ਤੂੰ ਜਾ।
ਤੂੰ ਫੋਟੋ ਕਰੀ।
ਮੈਂ ਤਾਂ ਜਾ ਕੰਮ ਦੀਦੀ ਵੀਡੀਓ ਪਾ ਦੂੰਗੀ ਫਿਰ।
ਕੋਈ ਫੋਟੋ ਖਿੱਚਣ ਤੋਂ ਬਾਅਦ ਹੀ ਡਿੱਗਿਆ। ਅੱਛਾ, ਗਿਫਟ ਦਿੱਤਾ।
ਚੱਲ ਜਾਓ।
ਅੱਛਾ, ਮੈਂ ਤਾਂ ਬਈ ਲੇਟ ਹੋ ਗਈ, ਮੈਂ ਤਾਂ ਹੁਣ ਬਾਅਦ ਚ ਲੈ ਕੇ
ਕੋਈ ਨਹੀਂ।
ਮੈਂ ਤਾਂ ਅੱਜ ਹਫੜਾ ਦਫੜੀ ਚ ਭੱਜ ਕੇ ਆਈ ਹਾਂ।
ਇਹ ਇੱਥੇ ਅੰਗੂਠਾ ਰੱਖਣਾ ਪੈਂਦਾ ਜ਼ਰੂਰੀ? ਕਿਉਂ?
ਚੱਲ ਜਾਓ, ਜਾਓ, ਜਾਓ।
ਲੈ ਲੈ, ਅੱਛਾ ਅੱਛਾ, ਓ ਮਾਈ ਗॉड।
ਅੱਛਾ। ਆਏ ਲਾਉਂਦਾ।
ਹਾਏ, ਲਫੜਾ ਮੈਨੂੰ।
ਸਿਮਰੀ।
ਹਾਏ ਹਾਏ।
ਚੱਲ ਜਾ। ਪਕੜੀ ਵਾਲੀ।
ਇਹ ਜਿਆਦੇ ਆਸ਼ਕੀ ਕਰਨ ਚੜੇ ਵੇ।
ਆਸ਼ਕੀ ਕਰਦੇ ਹੋਰ ਕੁਝ।
ਆ ਜਾਓ।
ਆ ਜਾਓ ਫਟਾਫਟ ਨੇੜੇ ਨੇੜੇ।
ਜਾਓ, ਕਰਾ ਕੇ ਆਓ।
ਆ ਜਾਓ।
ਇਹ ਤਾਂ ਜੱਗੀ ਆਂਦੇ ਨੇ।
ਚੰਗਣ ਵਾਲੀ ਕਿਹੜੀ ਗੱਲ ਆ?
ਜਗ੍ਹਾ ਨੂੰ ਕਿ ਹੁਣ ਬਲੇਟੇ ਪਾ ਦਾਂਗੇ, ਤੁਸੀਂ ਮਾੜਾ ਜਿਹਾ ਕੱਟੋ ਸਹੀ। ਆਈ ਨੂੰ ਚੱਕ ਲਓ, ਫੋਟੋ ਦੇ ਵਿੱਚ ਆਊਗਾ।
ਲੈ ਲੈ ਨੂੰ।
ਇਹ ਤਾਂ ਸਾਰੀਆਂ ਫੋਟੋਆਂ ਚ ਆਊਗਾ। ਲੈ ਦੇਖੀ ਹੱਥ ਕਿਵੇਂ ਇੰਨਾ ਸੋਹਣਾ ਕਰਦਾ।
ਖੜੇ ਖੜੇ ਉਹ।
ਆ ਚੱਕੇ ਨੂੰ ਮੈਂ ਫੋਟੋ ਕਰਦਾ।
ਦੀਦੀ ਜਾਗ ਰਹੇ ਨੇ, ਦੇਖੀ।
ਨਹੀਂ ਨਹੀਂ, ਜਗਦੀ ਨਹੀਂ ਹੈਗੀ।
ਖੁੱਲ ਕੇ, ਖੁੱਲ ਕੇ।
ਆ ਜਾਓ ਹੁਣ ਤੁਸੀਂ ਦੋਨੇ ਜਣੀਆਂ ਰਹਿ ਗਈਆਂ, ਅਸੀਂ ਤਾਂ ਹੋ ਗਈਆਂ।
ਵੀਡੀਓ ਬਣਾ ਦਿਓ ਬਾਈ ਸਾਡੀ।
ਸਾਰੇ ਆ ਗਏ, ਮੇਰੀ ਕਰ ਦੋ।
ਤੂੰ ਕਰ ਆ, ਹੁਣ ਤੂੰ ਰਹਿ ਗਈ ਇਕੱਲੀ।
ਵੀਡੀਓ ਬਣਾਈ ਜਾਂਦੇ ਆ।
ਫੋਟੋ ਖਿੱਚੇ ਇਹਨਾਂ ਦੀ।
ਮੈਂ ਤਾਂ ਅੱਜ ਕਾਹਲੀ ਕਾਹਲੀ ਚ ਪੱਟੀ ਵੀ ਨਹੀਂ ਲੱਗ ਗਈ।
ਪਾ ਦੇ।
ਚੱਲ ਕੋਈ ਨਾ, ਫਿਰ ਨਹੀਂ ਪੱਟੀ ਯਾਦ ਰਹੇ।
ਉਹ ਪਹਿਲਾਂ ਮੈਨੂੰ ਖਵਾ ਦੇ ਨਾ।
ਹੁਣ ਮੈਂ ਮੂੰਹ ਅੱਡੀ ਬੈਠੀ।
ਚਾਕੂ ਲਵੇ ਜਿਹੜੇ ਕਹਿੰਦੇ ਚਾਕੂ ਤੋਂ ਪਰੇ ਕਰਦਾ। ਚਾਕੂ ਮਾਰੂੰਗਾ।
ਚਾਕੂ ਖਾ ਲੂੰਗਾ ਜਿਹੜੀ।
ਦੀਦੀ, ਸਿਮਰਨ ਤੁਹਾਡਾ ਵੀ ਲੰਬੀ ਲੰਘ ਰਹੀ ਆ।
ਨਹੀਂ ਫੇਰ ਲੰਬੀ ਆ। ਨਹੀਂ ਸਿਮਰਨ, ਸਿੱਧੀ ਖੜ ਸਭ ਲੱਕੜੀ।
ਮੇਰੇ ਤੋਂ ਤਾਂ ਲੰਬੀ ਹੈ ਇਹ।
ਰਾਜੂ ਰਹਿ ਗਈ ਜੀ ਆਪਣੀ, ਰਾਜੂ।
ਆ ਜਾ ਰਾਜੂ।
ਦੀਦੀ ਆ ਖੜੀ ਆ।
ਵਧੀਆ ਜਿਹਾ ਫੋਨ।
ਬਣ ਰਹੀ ਆ।
ਹਾਂ, ਸਭ ਤੋਂ ਛੋਟਾ ਸਟੂਡੈਂਟ ਉਮਰ ਚ ਕਹਿਣੀ ਆ।
ਓਏ ਕੱਛ ਜੀ ਰਹਿ ਗਿਆ ਤਾਂ ਫੋਟੋ ਵੀ ਕਿਵੇਂ ਰਾਜੂ ਸਾਡਾ।
ਆ ਰਾ ਓਏ, ਆ ਜਾ, ਆ ਜਾ ਰਾਜੂ, ਕਰਾ ਲੈ।
ਰਾਜੂ ਦੀਦੀ ਨਾਲ, ਹਾਂ।
ਇੱਕ ਆਪਾਂ ਸਾਰੇ ਗਰੁੱਪ ਫੋਟੋ ਕਰਾਵਾਂਗੇ ਹਰਸ਼ ਵੀਰੇ ਤੋਂ ਕਹਿ ਕੇ, ਠੀਕ ਆ?
ਆਹੋ।
ਉਧਰ ਦੇਖ, ਉਧਰ।
ਉਧਰ ਦੇਖੀ।
ਖੜ ਜਾ, ਕਮੀਜ਼ ਨੀਚੇ ਕਰੋ ਪਹਿਲਾਂ ਉਹਦਾ ਸਮਾਰ ਕੇ। ਇੱਧਰ ਜਾ ਕੇ।
ਰਾਜੂ ਨੂੰ ਗੁਰਸ਼ਾਨ, ਰਾਜੂ ਨੂੰ ਗਲ ਪੱਕੜੀ ਦਾ ਪਾ ਲੈ।
ਇੱਧਰ ਦੇਖ ਲੈ ਗੁਰਸ਼ਾਨ, ਇੱਧਰ ਦੇਖ। ਜੇ ਜੱਫੀ ਪਾ ਲੈ ਰਾਜੂ, ਜੱਫੀ ਪਾ ਲੈ, ਕੁੱਟ ਕੇ ਜੱਫੀ ਪਾ ਲਓ, ਪਾ ਲੈ। ਹਾਂ।
ਰਾਜੂ ਤੇਰਾ ਭਾਈ ਲੱਗਦਾ ਜਮਾ।
ਹਾਂ,
ਦੋਨੇ ਭੈਣ ਭਾਈ ਚਲੋ ਕੋਈ ਗਰੁੱਪ ਫੋਟੋ
ਰਾਜੂ ਦਾ ਲਾਸਟ ਦਿਨ ਅੱਜ।
ਹਰਸ਼, ਆ ਜਾ, ਸਾਡੀ ਸਾਰਿਆਂ ਦੀ ਕਰੀ।
ਵਧੀਆ, ਤੁਸੀਂ ਦੱਸੋ?
ਕੰਗ੍ਰੈਚੁਲੇਸ਼ਨ ਬਹੁਤ ਬਹੁਤ।
ਆ ਲਓ ਜੀ ਤੁਹਾਡਾ ਗਿਫਟ।
Thank you. ਹੁਣ ਵੀ ਹੈ?
ਉਹ ਲੈ ਲਿਆ, ਉਹਦਾ ਵੀ ਚੱਕਰ ਹੋ ਜਾਂਦਾ।
ਮੈਂ ਕਿਤੇ ਹੋਰ ਵੀ ਹੈ। ਆ ਦੇ ਸਟੋਰ ਵੀਰੇ ਨੂੰ। ਲਓ ਜੀ, ਇਹ ਭਤੀਜਾ ਆਇਆ ਮੇਰਾ ਬਾਹਰੋਂ ਆਸਟ੍ਰੇਲੀਆ ਤੋਂ ਮੇਰੇ ਵਾਸਤੇ ਗਿਫਟ ਲੈ ਕੇ ਜਨਮ ਦਿਨ ਦਾ। ਰਿਸ਼ਤੇ ਜ਼ਰੂਰੀ ਨਹੀਂ ਹੁੰਦੇ ਵੀ ਜਿਹੜੇ ਆਪਣੇ ਅਸਲ 'ਚ ਰਿਸ਼ਤੇ ਹੁੰਦੇ ਨੇ ਉਹੀ ਹੁੰਦੇ ਆ, ਹਨਾ। ਰਿਸ਼ਤੇ ਜਿਵੇਂ ਕਹਿ ਦਈਏ ਦਿਲ ਤੋਂ ਵੀ ਬਣੇ ਹੁੰਦੇ ਆ, ਹਨਾ। ਜਿਵੇਂ ਕੱਲ੍ਹ ਮੇਰਾ ਬਰਥਡੇ ਸੀਗਾ, ਕੱਲ੍ਹ ਇਹ ਆਇਆ ਸੀਗਾ ਅਰਸ਼, ਹਨਾ, ਬਾਹਰੋਂ, ਤੇ ਅੱਜ ਆਉਣ ਸਾਰ ਪਹਿਲਾਂ ਮੇਰੇ ਕੋਲੇ ਬੁਟੀਕ ਪਹੁੰਚੇ ਨੇ ਮੇਰਾ ਗਿਫਟ ਲੈ ਕੇ। ਗਿਫਟ ਆਇਆ ਸੀਗਾ ਜੀ ਘੜੀ, ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ। ਜਿਵੇਂ ਕਿ ਅਸੀਂ ਇਕੱਠੇ ਰਹੇ ਹਾਂ, ਹਨਾ, ਦੋਨੇ ਪਰਿਵਾਰ ਇੱਕ ਸਾਲ ਇਕੱਠੇ ਰਹੇ ਹਾਂ, ਜਿੱਧਰ ਆਪਣਾ ਪੁਰਾਣਾ ਬੁਟੀਕ ਸੀਗਾ। ਤੇ ਇਹਨਾਂ ਦੀ ਬੇਟੀ ਦੇ ਦੀਦੀ ਮੈਨੂੰ ਕਹਿੰਦੇ ਵੀ ਅਸੀਂ ਤੁਹਾਨੂੰ ਕੀ ਕਹਿ ਕੇ ਬੁਲਾਇਆ ਕਰੀਏ, ਹਨਾ, ਮਾਸੀ ਜਾਂ ਮਾਮੀ ਜਾਂ ਭੂਆ, ਹਨਾ। ਮੈਂ ਕਿਹਾ ਵੀ ਮੈਨੂੰ ਭੂਆ ਕਿਹਾ ਕਰੋ, ਮੇਰੇ ਭਤੀਜਾ ਭਤੀਜੀ ਨਹੀਂ ਹੈਗਾ ਕੋਈ। ਤੇ ਮੈਂ ਕਿਹਾ ਮਾਸੀਆਂ ਕਹਿਣ ਵਾਲੇ ਵੀ ਮੈਨੂੰ ਬਹੁਤ ਨੇ ਤੇ ਮੈਨੂੰ ਮਾਮੀ ਕਹਿਣ ਵਾਲੇ ਵੀ ਬਹੁਤ ਹੈਗੇ ਆ, ਕਿਉਂਕਿ ਉਦੋਂ ਮੇਰੀ ਭਤੀਜੀ ਹੈ ਨਹੀਂ ਸੀ, ਬਾਅਦ 'ਚੋਂ ਹੋਈ ਹੈ। ਤੇ ਹੁਣ ਇਹ ਮੈਨੂੰ ਭੂਆ ਜੀ ਕਹਿ ਕੇ ਹੀ ਬੁਲਾਉਂਦੇ ਆ। ਪਰਮਾਤਮਾ ਅੱਗੇ ਦੁਆ ਕਰਦੇ ਆ, ਹਨਾ, ਇਹ ਪਿਆਰ ਐਵੇਂ ਹੀ ਬਣਿਆ ਰਹੇ। ਸਾਰੇ ਪਰਿਵਾਰ ਹੀ ਜਿਹੜਾ ਬਹੁਤ ਵਧੀਆ ਸੀਗਾ। ਵੀਰ ਜੀ ਦਾ ਸੁਭਾਅ ਵੀ ਬੜਾ ਨਾਈਸ ਸੀਗਾ, ਹਨਾ, ਤੇ ਦੀਦੀ ਦਾ ਵੀ ਬਹੁਤ ਵਧੀਆ ਸੁਭਾਅ ਸੀਗਾ, ਹਨਾ। ਸਾਨੂੰ ਪਤਾ ਨਹੀਂ ਲੱਗਿਆ ਇੱਕ ਸਾਲ ਦਾ ਟਾਈਮ ਜਿਹੜਾ ਹੈਗਾ ਕਦੋਂ ਲੰਘ ਗਿਆ। ਨਾ ਤਾਂ ਇਹਨਾਂ ਨੂੰ ਫੜਾਉਣਾ, ਨਾ ਮੈਨੂੰ ਫੜਨਾ, ਐ ਖੋਲ ਕੇ ਫੜਾਈਦਾ ਹੁੰਦਾ।
ਨਹੀਂ, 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 ਨਹੀਂ।
ਸਹੀ ਆ।
ਠੀਕ ਆ ਨਾ, ਤੁਸੀਂ ਖੋਲੋ ਨਾ, ਤੁਸੀਂ ਖੋਲ ਕੇ ਹੋ ਕਿੰਨੀ ਸੋਹਣੀ ਆ, ਏਦਾਂ ਕਹਿਣਾ। ਹਾਂ, ਐ ਕਰਨਾ, ਐ ਕਰਨਾ। ਇਹ ਕੁਛ ਤਾਂ ਪਾਲੇ।
ਜਿਹੜੇ ਆਪਾਂ ਨੂੰ ਜਨਮ ਦਿਨ ਤੇ ਗਿਫਟ ਮਿਲੇ ਨੇ ਜੀ, ਹੁਣ ਆਪਾਂ ਉਹ ਤੁਹਾਨੂੰ ਦਿਖਾਉਣੇ ਆ ਤੇ ਵੀ ਆਪਾਂ ਨੂੰ ਕਿੰਨੇ ਗਿਫਟ ਮਿਲੇ ਆ, ਹਨਾ, ਤੇ ਕੀ ਕੀ ਮਿਲਿਆ ਹੈਗਾ, ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਆ। ਲਓ, ਪਹਿਲਾਂ ਆਪਾਂ ਦਿਖਾਵਾਂਗੇ ਤੁਹਾਨੂੰ ਪਰਸ। ਆ ਦੇਖੋ, ਆਹ ਵਾਲਾ ਪਰਸ ਹੈ, ਇਹ ਆਪਾਂ ਨੂੰ ਬਾਹਰੋਂ ਆਇਆ ਆਸਟ੍ਰੇਲੀਆ ਚੋਂ ਪਰਸ। ਮੇਰੀ ਨਣਦ ਵੱਲੋਂ ਗਿਫਟ ਆਇਆ ਤੇ ਆਸਟ੍ਰੇਲੀਆ ਚੋਂ ਆਪਾਂ ਨੂੰ ਪਰਸ ਆਇਆ ਹੈਗਾ। ਦੇਖੋ, ਬਹੁਤ ਸੋਹਣਾ ਪਰਸ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ। ਵਿੱਚ ਜਿਹੜੀ ਹੈਗੀ ਬੜੀ ਤਣੀ ਵੀ ਹੈਗੀ ਹੈ, ਬਹੁਤ ਜ਼ਿਆਦਾ ਸੋਹਣਾ ਲੱਗਿਆ। ਪਹਿਲੀ ਵਾਰ ਜਿਹੜਾ ਹੈਗਾ ਬਾਹਰੋਂ ਪਰਸ ਆਇਆ ਹੈਗਾ ਮੈਨੂੰ। ਤੇ ਅਗਲਾ ਆਪਾਂ ਨੂੰ ਇਹ ਵਾਲਾ ਪਰਸ, ਇਹ ਸਾਡੇ ਦੀਦੀ ਵੱਲੋਂ ਆਇਆ ਹੈ ਨਾ, ਉੱਥੇ ਮੇਰੇ ਕੋਲੇ ਸਿਲਾਈ ਸਿੱਖ ਰਹੇ ਆ, ਬਰਥਡੇ ਤੇ ਉਹ ਦੇ ਕੇ ਗਏ ਨੇ। ਇਹ ਵੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਇਹ ਵਾਲਾ ਕਲਰ ਮੇਰੇ ਕੋਲ ਹੈ ਨਹੀਂ ਸੀਗਾ। ਆ ਦੇਖੋ, ਇਹ ਵਾਲਾ ਵੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਪਰਸ। ਇਹਦੇ ਵਿੱਚ ਵੀ ਜਿਹੜੀ ਬੜੀ ਵਾਲੀ ਤਣੀ ਵੀ ਹੈਗੀ, ਇਹਦੇ ਨਾਲ ਛੋਟੀ ਵਾਲੀ ਵੀ ਹੈਗੀ। ਬਹੁਤ ਜ਼ਿਆਦਾ ਵਧੀਆ ਇਹ ਵੀ ਪਰਸ। ਦੇਖੋ, ਇਹਨੂੰ ਆਪਾਂ ਬੜੀ ਤਣੀ ਨਾਲ ਵੀ ਫੜ ਸਕਦੇ ਹਾਂ ਤੇ ਆ ਬੜੀ ਵੀ ਹੈ, ਸੌਰੀ, ਛੋਟੀ ਵੀ ਹੈ। ਬਹੁਤ ਵਧੀਆ ਲੱਗਿਆ ਇਹ ਵੀ ਪਰਸ ਮੈਨੂੰ।
ਇਸ ਤਰ੍ਹਾਂ ਦੋ ਪਰਸ ਹੋ ਗਏ। ਇੱਕ ਪਰਸ ਮੈਨੂੰ ਪਹਿਲਾਂ ਗਿਫਟ ਮਿਲਿਆ ਤੇ ਉਹ ਗ੍ਰੇ ਜਿਹੇ ਕਲਰ ਦਾ, ਉਹ ਵੀ ਮੇਰੇ ਕੋਲੇ ਪਿਆ ਹੈਗਾ ਪਰਸ। ਇੱਕ ਆਪਾਂ ਨੂੰ ਤੀਜੀ ਮਿਲੀ ਹੈ ਇਹ ਵਾਲੀ ਘੜੀ, ਇਹ ਵੀ ਆਪਾਂ ਨੂੰ ਆਸਟ੍ਰੇਲੀਆ ਤੋਂ ਆਈ ਹੈ। ਇਹ ਮੇਰੇ ਭਤੀਜੇ ਵੱਲੋਂ ਆਈ ਹੈਗੀ। ਆ ਸੀਗੀ, ਆ ਦੇਖੋ, ਬਹੁਤ ਸੋਹਣੀ ਘੜੀ ਹੈਗੀ, ਮੈਨੂੰ ਬਹੁਤ ਜ਼ਿਆਦਾ ਪਸੰਦ ਆਈ। ਆ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਘੜੀ ਹੈ। ਡੇਲੀ ਜਿਹੜਾ ਹੈਗਾ ਮੈਂ ਬੁਟੀਕ ਤੇ ਇਹਨੂੰ ਬੰਨ੍ਹ ਕੇ ਜਾਇਆ ਕਰੂੰਗੀ। ਬਹੁਤ ਵਧੀਆ ਘੜੀ ਹੈਗੀ, ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ ਮੇਰੇ ਗਿਫਟ। ਅਜੇ ਇੱਕ ਦੋ ਗਿਫਟ ਹੋਰ ਮਿਲਣੇ ਆ ਮੈਨੂੰ, ਤੇ ਕਿਉਂਕਿ ਜਿਨ੍ਹਾਂ ਤੋਂ ਉਸ ਦਿਨ ਪਹੁੰਚਿਆ ਨਹੀਂ ਗਿਆ ਹਨਾ, ਤੇ ਕਿਉਂਕਿ ਉਹਨਾਂ ਦੇ ਫੋਨ ਵਗੈਰਾ ਆਉਂਦੇ ਆ, ਗੱਲ ਹੁੰਦੀ ਹੈ, ਕਹਿੰਦੇ ਤੁਹਾਡੇ ਗਿਫਟ ਲਏ ਪਏ ਆ ਵੀ ਦੇਣੇ ਆ। ਤੇ ਚਲੋ ਜੀ, ਮੈਂ ਤਾਂ ਵੈਸੇ ਕਿਸੇ ਨੂੰ ਸਾਰਿਆਂ ਨੂੰ ਕਿਹਾ ਸੀਗਾ ਵੀ ਆਪਾਂ ਨੂੰ ਕਾਸੇ ਦੀ ਲੋੜ ਨਹੀਂ ਹਨਾ, ਬੰਦਾ ਊਈਂ ਜਿਹੜਾ ਹੈਗਾ ਫੋਕਾ ਪਿਆਰ ਨਾਲ ਬੋਲ ਲੇ, ਉਹੀ ਬਹੁਤ ਵਧੀਆ ਹੁੰਦਾ ਹੈ ਨਾ। ਤੇ ਇਹ ਤਾਂ ਬਾਹਰੋਂ ਆਏ ਨੇ, ਤਾਂ ਮੇਰੀ ਜਿੰਦ ਜਾਨ ਨੇ, ਇਹ ਵੀ ਜਿੰਦ ਜਾਨ ਹੈਗਾ, ਬਹੁਤ ਸੋਹਣੇ। ਘੜੀ ਦਾ ਮੈਨੂੰ ਹੈਗਾ ਸੀਗਾ ਕਿ ਬਾਹਰੋਂ ਮੈਨੂੰ ਘੜੀ ਮਿਲੇ, ਤੇ ਆਸਟ੍ਰੇਲੀਆ ਤੋਂ ਘੜੀ ਆਈ ਹੈ, ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਇਹਦੇ ਸਟੋਨ ਵਗੈਰਾ ਜਿਹੜੇ ਹੈਗੇ ਨੇ, ਬਹੁਤ ਵਧੀਆ ਘੜੀ ਹੈਗੀ, ਬਹੁਤ ਸੋਹਣੀ ਘੜੀ ਹੈ। ਤੇ ਜਦੋਂ ਹੁਣ ਮੈਂ ਬੁਟੀਕ ਤੇ ਬੰਨ੍ਹ ਕੇ ਵੀ ਜਾਇਆ ਕਰਾਂਗੇ ਆਪਾਂ ਹਨਾ, ਕਿਉਂਕਿ ਘੜੀ ਦੀ ਆਪਾਂ ਨੂੰ ਜ਼ਰੂਰਤ ਵੀ ਹੈਗੀ ਸੀਗੀ। ਇਹਦੇ ਵਿੱਚ ਅੜੀਆਂ ਵੱਧ ਸੀਗੀਆਂ। ਆਹ ਸੀਗਾ ਇਹਦਾ ਡੱਬਾ, ਮੈਂ ਅੜੀਆਂ ਕਢਵਾਤੀਆਂ। ਆਹ ਦੇਖੋ, ਖੁੱਲ੍ਹੀ ਸੀਗੀ, ਮੈਨੂੰ ਖੁੱਲ੍ਹੀ ਘੱਟ ਵਧੀਆ ਲੱਗਦੀ ਹੈ। ਆਹ ਅੜੀਆਂ ਆਪਾਂ ਨੇ ਪੰਜ ਅੜੀਆਂ ਕਢਵਾਤੀਆਂ, ਇਹ ਆਪਾਂ ਰੱਖ ਲਈਆਂ ਵੀ ਕਈ ਵਾਰੀ ਜ਼ਰੂਰਤ ਪੈ ਜਾਂਦੀ ਹੈ ਨਾ। ਇਹ ਡੱਬੇ ਦੇ ਵਿੱਚ ਸੀਗੀ ਇਹ ਵਾਲੀ ਘੜੀ। ਆਪਾਂ ਪਹੁੰਚ ਗਏ ਸੀਗੇ ਬੁਟੀਕ। ਇੱਕ ਹੋਰ ਮੇਰਾ ਸਟੂਡੈਂਟ ਆਇਆ ਹੈ ਨਾ ਗਿਫਟ ਲੈ ਕੇ ਆਪਣੇ ਵਾਸਤੇ, ਜਨਮ ਦਿਨ ਦਾ ਗਿਫਟ ਤੇ ਦੀਵਾਲੀ ਦੀਆਂ ਮਿਠਾਈਆਂ ਲੈ ਕੇ ਪਹੁੰਚੇ ਆ। ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆਪਾਂ ਓਪਨ ਕਰਦੇ ਆ। Thank you so much dear, ਇੰਨਾ ਜ਼ਿਆਦਾ ਪਿਆਰ ਦੇਣ ਲਈ। ਪਹਿਲਾਂ ਡੱਬਾ ਦਿਖਾ।
ਅੱਛਾ, ਫੀਲਿੰਗ ਲੈ ਰਹੇ ਨੇ।
ਹੋਰ ਨਹੀਂ, ਦੀਦੀ ਕਹਿੰਦੇ ਖੋਲੋ।
ਜ਼ਰੂਰੀ ਹੈ।
ਮੈਨੂੰ ਤਾਂ ਐਂ ਸੀ, ਮੈਂ ਚੱਲ ਘਰੇ ਖੋਲੂੰਗਾ।
ਨਾਲ ਸਾਨੂੰ ਪਤਾ ਲੱਗ
ਆਹੋ, ਆ ਜਾਓ।
ਉਹ ਤਾਂ ਵੀਡੀਓ ਤੋਂ ਹੀ ਪਤਾ ਲੱਗ ਜਾਣਾ ਸੀ ਆਪਾਂ ਨੂੰ।
ਤਾਂ ਨਹੀਂ ਰਾਮ, ਬਹੁਤ ਬੈਸਟ ਚੀਜ਼ ਹੈ ਇਹ। ਇਹ ਗਿਫਟ ਚ ਹੀ ਮਿਲਣੀ ਚਾਹੀਦੀ ਹੁੰਦੀ ਹੈ, ਜ਼ਰੂਰੀ ਹੁੰਦੀ ਹੈ।
ਹਾਂਜੀ।
ਇਹ ਇੱਥੇ ਰੱਖੀਦਾ ਹੁੰਦਾ ਨਾ ਟੇਬਲ ਤੇ।
ਬੁਟੀਕ ਵਾਸਤੇ
ਰੱਖੀਦਾ ਹੁੰਦਾ।
ਇਹ ਮੇਰੇ ਵਾਸਤੇ
ਲੱਕੀ ਮੈਨ, ਲੱਕੀ ਮੈਨ ਹੈ।
ਲੱਕੀ ਮੈਨ ਹੈ।
ਹਾਂਜੀ।
ਹਾਂ, ਇਹ ਰੱਖਿਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।